ਸਤਿ ਸ੍ਰੀ ਅਕਾਲ ਜੀ। ਆਪਾਂ ਦੋਸਤੋ ਖੜ੍ਹੇ ਆ ਜੀ ਸ੍ਰੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਦਾ ਤੁਹਾਨੂੰ ਪਤਾ ਕਿ ਹੋਲਾ ਮਹੱਲਾ ਚੱਲ ਰਿਹਾ ਹੈ ਤੇ ਉੱਥੇ ਹੀ ਅਲੱਗ-ਅਲੱਗ ਦੁਕਾਨਾਂ ਲੱਗੀਆਂ ਤੇ ਗੁਰੂ ਮਹਾਰਾਜ ਦੇ ਸ਼ਸਤਰ ਜੋ ਬਖਸ਼ੇ ਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸ਼ਸਤਰ ਬਖਸ਼ੇ ਆ, ਉਹਨਾਂ ਦੇ ਵਿੱਚ ਜਿਹੜੇ ਬਾਜ਼ਾਰ ਲੱਗਾ ਉੱਥੇ ਇੱਕ ਸਿੰਘ ਸਾਹਿਬ ਮਿਲੇ, ਆਪਾਂ ਉਹਨਾਂ ਨਾਲ, ਨਿਹੰਗਾਂ ਸਿੰਘਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਹਰਵਿੰਦਰ ਸਿੰਘ ਜੀ।
ਖਾਲਸਾ ਜੀ, ਤੁਸੀਂ ਆਹ ਸ਼ਸਤਰ ਕਾਫੀ ਜਿਹੜੇ ਆ ਆਪਣਾ ਗੁਰੂ ਮਹਾਰਾਜ ਦੇ ਪੂਰੇ ਬਾਣੇ ਜੋ ਮਹਾਰਾਜ ਨੇ ਬਖਸ਼ਿਆ ਗੁਰੂ ਗੋਬਿੰਦ ਸਿੰਘ ਜੀ, ਉਹਦੇ ਵਿੱਚ ਆ ਤੁਸੀਂ ਆਪਣੇ ਜਾਣਕਾਰੀ ਦਿਓ, ਜਿਹੜਾ ਤੁਸੀਂ ਇੱਕ ਤੀਰ ਕਮਾਨ ਜਿਹੜਾ ਲਾਇਆ ਹੋਇਆ, ਇਹਦੇ ਕੋਈ ਕੀ ਇਹਦਾ ਕਾਰਨ ਹੈ, ਕੀ ਤੁਸੀਂ ਲਾਇਆ, ਕਿੱਥੋਂ ਤੱਕ ਤੁਸੀਂ ਜਿਹੜੀ ਤਿਆਰੀ ਕੀਤੀ ਇਹਦੇ ਬਾਰੇ?
ਇਹ ਦੇਖੋ ਭਾਈ, ਪਹਿਲੇ ਤਾਂ ਸਭ ਤੋਂ ਪਹਿਲਾਂ ਜਿਹੜੇ ਸ਼ਸਤਰ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਬਖਸ਼ਿਸ਼ ਹੈਗੀ ਹੈ, ਪਹਿਲੇ ਪਾਤਸ਼ਾਹ ਤੋਂ। ਕਰਦੇ ਕਰਦੇ ਬਾਬਾ ਬੁੱਢਾ ਸਾਹਿਬ ਜੀ ਤੋਂ ਹੋ ਗਈ, ਉਹਨਾਂ ਨੇ ਅਖਾੜਾ, ਮੱਲ ਅਖਾੜਾ ਸ਼ੁਰੂ ਕਰਾਤਾ ਸਿੰਘਾਂ ਦਾ।
ਅੱਛਾ ਜੀ।
ਸਿੱਖਾਂ ਦਾ ਮਤਲਬ, ਸਿੰਘ ਤਾਂ ਬਾਅਦ 'ਚ ਬਣੇ ਨੇ।
ਠੀਕ ਹੈ ਜੀ।
ਫਿਰ ਉਹਨਾਂ ਨੇ ਸ਼ਸਤਰ ਵਿੱਦਿਆ ਦਿੱਤੀ, ਫਿਰ ਛੇਵੇਂ ਪਾਤਸ਼ਾਹ ਨੇ ਅੱਗੇ ਜੰਗ ਯੁੱਧ ਕੀਤੇ ਨੇ, ਫਿਰ ਅੱਗੇ ਦਸਵੇਂ ਪਾਤਸ਼ਾਹ ਦੀ ਗੱਲ ਆਉਂਦੀ ਹੈ।
ਅੱਛਾ ਜੀ।
ਇਹ ਤੀਰ ਕਮਾਨ ਹੋ ਗਏ, ਪੁਰਾਣੇ ਸਮੇਂ ਪਹਿਲੇ ਸਤਯੁਗ ਦੇ ਤੀਰ ਕਮਾਨ ਨੇ।
ਇਹ ਜਿਹੜੇ ਸ਼ਸਤਰ ਆ, ਇਹ ਗੁਰੂ ਨਾਨਕ ਜੀ ਵੱਲੋਂ?
ਗੁਰੂ ਨਾਨਕ ਸਾਹਿਬ ਜੀ ਦੇ ਨੇ। ਇਹ ਪਾਕਿਸਤਾਨ 'ਚ ਗੁਰਦੁਆਰਾ ਹੈਗਾ, ਉੱਥੇ ਗੁਰੂ ਨਾਨਕ ਸਾਹਿਬ ਦਾ ਚੱਕਰ ਵੀ ਪਿਆ ਹੋਇਆ, ਖੰਡਾ ਤੇਗ ਵੀ ਪਿਆ, ਤੇਗਾ ਵੀ ਪਿਆ ਹੋਇਆ।
ਅੱਛਾ ਜੀ।
ਤੇ ਅੱਜ ਕੱਲ੍ਹ ਫੋਟੋਆਂ ਦਿਖਾਉਂਦੇ ਕਿ ਗੁਰੂ ਨਾਨਕ ਸਾਹਿਬ ਜੀ ਸਾਧੂ ਸੀ, ਸਾਧੂ ਨਹੀਂ, ਉਹ ਸੰਤ ਵੀ ਸੀਗੇ ਪੂਰੇ, ਸਿਪਾਹੀ ਵੀ ਸੀਗੇ, ਦੋਨੋਂ ਸੀਗੇ।
ਅੱਛਾ ਜੀ।
ਕੱਲੇ ਕੱਲੇ ਸਾਧੂ ਨਹੀਂ ਸੀਗੇ ਉਹਨਾਂ ਦਾ।
ਦੇਖੋ ਜੀ, ਬੜੀ ਵਧੀਆ ਜਾਣਕਾਰੀ ਦਿੱਤੀ ਖਾਲਸਾ ਜੀ ਨੇ ਕਿ ਜਿਹੜੇ ਸ਼ਸਤਰ ਅਕਸਰ ਹੀ ਸੁਣਦੇ ਆਏ, ਅਸੀਂ ਵੀ ਕਿਹਾ ਕਿ ਗੁਰੂ ਗੋਬਿੰਦ ਸਿੰਘ ਵੱਲੋਂ ਬਖਸ਼ੇ ਆ, ਪਰ ਇਹ ਖਾਲਸਾ ਜੀ ਕਹਿ ਰਿਹਾ ਕਿ ਬਾਪੂ ਨਾਨਕ ਜੀ ਵੱਲੋਂ, ਉਹ ਸਿਰਫ ਸਾਧ ਹੀ ਨਹੀਂ ਰਹੇ, ਉਹ ਇੱਕ ਸਾਰੀ ਲਹਿਰ ਉਹਨਾਂ ਵੱਲੋਂ ਸੰਤ ਜਿਹੜੇ ਸ਼ੁਰੂਆਤ ਕੀਤੀ ਗਈ। ਹਾਂਜੀ, ਅਗਾੜੀ
ਤੇ ਉਸ ਤੋਂ ਬਾਅਦ ਇਹ ਜਿਹੜਾ ਮਹਾਰਾਜ ਦਾ ਕਮਾਨ ਹੁੰਦਾ ਸੀ ਉਸ ਟਾਈਮ ਦਸਵੇਂ ਪਾਤਸ਼ਾਹ ਦਾ, 9 ਟੰਕਾ ਸੀਗਾ ਉਹ। 9 ਟੰਕਾ ਮਾਨੇ 225 ਕਿਲੋ।
ਅੱਛਾ ਜੀ।
225 ਕਿਲੋ ਦਾ ਭਾਰ ਪਿੱਛੇ ਨੂੰ ਖਿੱਚਾਂਗੇ ਆਪਾਂ।
ਠੀਕ ਹੈ ਜੀ।
ਤਿੰਨ ਉਂਗਲਾਂ ਨਾਲ, ਚਾਰ ਉਂਗਲਾਂ ਨਾਲ। ਉਹ ਬਣਦਾ 225 ਕਿਲੋ। ਤੇ ਇਹ ਹੈਗਾ ਆਪਣਾ ਹੁਣ ਆਪਣਾ 56 ਪਾਉਂਡ, ਮਤਲਬ 22 ਕਿਲੋ ਦਾ ਇਹ।
ਅੱਛਾ ਜੀ, ਇਹ 22 ਕਿਲੋ ਦਾ ਹੈ।
ਖਿੱਚ ਕੇ ਦੇਖ ਲਓ 22 ਕਿਲੋ ਤੇ ਹਿਸਾਬ ਲਾ ਲਓ ਕਿੰਨਾ ਕੁ ਬਣਦਾ, ਕਿੰਨਾ ਭਾਰਾ ਹੋਊਗਾ।
ਠੀਕ ਹੈ ਜੀ।
ਤੇ 22 ਕਿਲੋ ਖਿੱਚਣ ਨੂੰ ਬੜਾ ਜ਼ੋਰ ਲੱਗ ਜਾਂਦਾ ਜੇ ਪੂਰਾ ਪਿੱਛੇ ਕਾਂਤਾ ਖਿੱਚੀਏ ਆਪਾਂ ਜੇ।
ਜੀ, ਬਿਲਕੁਲ। ਵਾਹ ਜੀ।
ਕਾਂਤਾ ਖਿੱਚੀਏ ਜੇ ਆਪਾਂ।
ਠੀਕ ਹੈ ਜੀ।
ਤੇ 225 ਕਿਲੋ ਦਾ ਹਿਸਾਬ ਤੁਸੀਂ ਲਾ ਲਓ ਕਿੰਨਾ ਤਕੜਾ ਹੋਣਾ ਮਹਾਰਾਜ ਦਾ, ਕਿੰਨਾ ਬਲ ਹੋਣਾ ਮਹਾਰਾਜ ਸਰੀਰ 'ਚ। ਤੇ ਤੀਰ ਜਿਹੜੇ ਹੁੰਦੇ ਆ, ਅਲੱਗ-ਅਲੱਗ ਤਰ੍ਹਾਂ ਦੇ ਮੁੱਖੀਆਂ ਹੁੰਦੀਆਂ, ਕੋਈ ਚੰਦਰ ਭੁਜਾ ਹੋ ਗਿਆ, ਕੋਈ ਚੰਦਰਮੁਖੀ ਹੋ ਗਿਆ, ਕੋਈ ਅੱਗੇ ਦੀ ਗੋਲ ਹੋ ਗਿਆ, ਬੰਟੇ।
ਇਹ ਖਾਲਸਾ ਜਿਹੜਾ ਤੀਰ ਕਮਾਨ ਤੁਸੀਂ ਲਾਏ ਹੋਏ ਆ, ਇਹਦੇ ਕੋਈ ਟ੍ਰੇਨਿੰਗ ਲਈ ਜਾਂ ਕਿਸ ਤਰ੍ਹਾਂ, ਕਿੰਨੇ ਚਿਰ ਤੋਂ ਇਹ ਤੁਸੀਂ ਜਿਹੜਾ ਨਾਲ?
ਟ੍ਰੇਨਿੰਗ ਜਿਸ ਤੋਂ ਕਮਾਨ ਲੈਂਦੇ ਅਸੀਂ ਨਾ, ਉਹ ਦੱਸ ਦਿੰਦੇ ਤਰੀਕਾ ਕਿ ਕਿਵੇਂ ਤੁਸੀਂ ਤੀਰ ਚਲਾਣੇ ਆ, ਕਿਵੇਂ ਫੜਨੇ।
ਇਹ ਮੈਨੂੰ ਫੜਾ ਦਿਓ, ਤੁਸੀਂ ਸਾਨੂੰ ਦਰਸ਼ਕਾਂ ਨੂੰ ਦਿਖਾਉਣਾ ਵੀ ਆ ਕਿ ਇਹ ਕਿਹੜੇ ਤਰ੍ਹਾਂ ਤੁਸੀਂ ਤੀਰ ਨੂੰ ਲਾਉਂਦੇ ਜੇ ਤੇ ਕਿਸ ਤਰ੍ਹਾਂ ਇਹਨੂੰ ਜਿਹੜਾ ਸਾਰਾ ਦਿਖਾਓ ਜੀ। ਦੇਖੋ ਜੀ, ਨਿਹੰਗ ਸਿੰਘ ਜੀ ਦੱਸ ਰਹੇ ਤੁਹਾਨੂੰ ਕਿ ਤੀਰ ਕਮਾਨ ਜਿਹੜਾ ਸੀ ਉਹ ਕਿਸ ਤਰ੍ਹਾਂ ਆਪਾਂ ਸਾਰਾ ਚਲਾਉਣਾ ਤੇ ਕਿੰਨੇ ਚਿਰ ਤੋਂ ਇਹ ਤੁਹਾਨੂੰ ਕੋਲ ਫਿਰ ਇਹਦਾ ਹੈਗਾ ਤਜਰਬਾ ਕੋਈ ਹੈਗਾ, ਕਿੰਨੇ ਚਿਰ ਤੱਕ ਇਹ ਮਾਰ ਕਰ ਜਾਂਦਾ?
ਇਹ 4-5 ਕਿੱਲੇ ਟਪਾ ਜਾਂਦਾ ਹੁੰਦਾ।
ਅੱਛਾ ਜੀ।
ਹਾਂਜੀ। ਇਹ ਫਿੱਟ ਕਰਕੇ ਇੱਥੋਂ ਕੰਨਾਂ ਤੱਕ ਖਿੱਚਦੇ ਹੁੰਦੇ ਆ ਤੀਰ ਨੂੰ, ਇਹ ਪਿੱਛੋਂ ਤੱਕ ਖਿੱਚਦੇ।
ਇਹ ਤਰੀਕਾ ਇਹਦਾ।
ਇਹ ਕਿੱਥੋਂ ਤੱਕ ਜਿਹੜਾ ਵੇਟ ਖਿੱਚਿਆ ਗਿਆ ਜਿਹੜਾ ਤੁਸੀਂ ਹੁਣ?
ਇਹ 22 ਕਿਲੋ ਦਾ ਇਹ।
22 ਕਿਲੋ ਤੱਕ।
ਹਾਂਜੀ, 56 ਪੌਂਡ ਜਿਹਨੂੰ ਕਹਿੰਦੇ ਆ, ਪੌਂਡ ਦੇ ਵਿੱਚ ਗਿਣਿਆ ਜਾਂਦਾ ਹੈ, ਫਿਰ ਪੌਂਡ ਨੂੰ ਕਨਵਰਟ ਕਰਨਾ ਹੁੰਦਾ ਕਿਲੋਆਂ ਦੇ ਵਿੱਚ।
ਅੱਛਾ ਜੀ।
22 ਕਿਲੋ 1 ਕਿਲੋ ਬਣਦਾ ਇਹ।
ਇਹ ਜਿਹੜਾ ਤੁਸੀਂ ਫਿਰ ਇਹ ਸਪੈਸ਼ਲ ਬਣਾਉਂਦੇ ਜਾਂ ਕਿ?
ਇਹ ਤੀਰ ਬਾਹਰੋਂ ਆਉਂਦੇ ਨੇ। ਇਹ ਕਮਾਨ ਵੀ ਬਾਹਰ ਦਾ, ਕੋਰੀਆ ਦਾ ਕਮਾਨ ਹੈ। ਇਹ ਕੈਨੇਡਾ ਤੋਂ ਆਏ ਨੇ ਤੀਰ ਇਹ।
ਕੈਨੇਡਾ ਤੋਂ ਆਏ।
ਉਰੇ ਨਹੀਂ ਬਣਦਾ ਹੈਗਾ ਸਮਾਨ ਇਹ।
ਅੱਛਾ ਜੀ। ਇਹ ਫਿਰ ਜਿਹੜਾ ਇਹਨੂੰ ਕੋਈ ਪ੍ਰੋਬਲਮ ਨਹੀਂ ਪੈਂਦੀ ਜਦੋਂ ਇੰਨਾ ਖਿੱਚਦੇ ਜੇ?
ਨਾ, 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 ਇਹ ਅਭਿਆਸ ਹੁੰਦਾ ਵੀ।
ਅਭਿਆਸ ਹੁੰਦਾ।
ਇੱਕਦਮ ਖਿੱਚਾਂਗੇ, ਬਾਂਹ ਨੂੰ ਨਸ ਚੜ੍ਹ ਜੇਗੀ। ਹੌਲੀ ਹੌਲੀ ਖਿੱਚਣਾ, ਹੌਲੀ ਹੌਲੀ ਤਰੀਕਾ ਹੁੰਦਾ।
ਖਾਲਸਾ ਜੀ, ਕੀ ਤੁਸੀਂ ਇੱਥੇ ਅੱਜ ਨੌਜਵਾਨ ਆ ਰਹੇ ਆ ਮੇਲਿਆਂ ਦੇ ਵਿੱਚ, ਕਾਫੀ ਹੁੱਲੜਬਾਜ਼ੀ ਵੀ ਕਰਦੇ ਆ।
ਹਾਂਜੀ, ਹਾਂਜੀ।
ਉਹਨਾਂ ਨੌਜਵਾਨਾਂ ਵਾਸਤੇ ਚੰਗਾ ਕੋਈ ਸੰਦੇਸ਼ ਦਿਓ ਕਿ ਸਾਡੇ ਨਾਲ ਉਹ ਬੱਚਿਆਂ ਜਿੱਦਾਂ ਉਹ ਸਿੱਖੀ ਸਰੂਪ ਤੋਂ ਕਾਫੀ ਜਿਹੜੇ ਭਟਕਦੇ ਜਾ ਰਹੇ ਨੇ।
ਹਾਂਜੀ, ਹਾਂਜੀ। ਦੇਖੋ, ਆਪਣਾ ਸਿੱਖ ਜਿਹੜੇ ਹੈਗੇ ਆ, ਯੂਥ ਜਿਹੜਾ ਹੈਗਾ, ਇਹ ਕੰਮਾਂ ਵੱਲ ਧਿਆਨ ਨਹੀਂ ਜਾ ਰਿਹਾ, ਆਪਣਾ ਮੋਨੇ ਘੋਨੇ ਹੋ ਜਾਂਦੇ, ਦੁਨੀਆ ਵੱਲ ਜ਼ਿਆਦਾ ਧਿਆਨ ਰੱਖਦੇ ਨੇ ਉਹ। ਮਹਾਰਾਜ ਵੱਲ ਘੱਟ ਧਿਆਨ ਉਹਨਾਂ ਦਾ। ਦੁਨੀਆ ਵੱਲ ਵੱਧ ਹੈ ਕਿ ਅਸੀਂ ਸੋਹਣੇ ਬਣੀਏ, ਆਪਾਂ ਦਾੜ੍ਹੀ ਕਟਾ ਲਾਂਗੇ, ਸੋਹਣੇ ਲੱਗਾਂਗੇ, ਉਹਨਾਂ ਨੂੰ ਵਹਿਮ ਪਿਆ ਹੋਇਆ। ਦਾੜ੍ਹਾ ਰੱਖੋ ਖੁੱਲ੍ਹੇ, ਆਪਣਾ ਕੇਸ ਰੱਖੋ, ਵਧੀਆ ਸਿੰਘ ਬਣੋ, ਆਪਣੇ ਆਪ ਦੁਨੀਆ ਨਮਸਕਾਰਾਂ ਕਰਨਗੀਆਂ ਤੁਹਾਨੂੰ।
ਦਸਤਾਰ ਨਾਲ ਤਾਂ ਫਿਰ ਲੁੱਕ ਈ ਵੱਖਰੀ ਹੋ ਜਾਂਦੀ ਸਰਦਾਰ।
ਹਾਂ, ਅਲੱਗ ਹੀ ਵੱਖਰੀ ਹੋ।
ਮੈਂ ਇਹਨੂੰ ਮਾੜਾ ਦਿਖਾ ਸਕਦਾ ਤਾਂ ਮੈਂ ਦੋਸਤੋ, ਆਹ ਵੇਖੋ ਕਿ ਖਾਲਸਾ ਜੀ ਨੇ ਦੱਸਿਆ ਕਿ ਇਹ ਜਿਹੜੇ ਕੈਨੇਡਾ ਤੋਂ ਬਣ ਕੇ ਆਏ ਤੇ ਬਹੁਤ ਵਧੀਆ ਇਹਦੀ ਲੁੱਕ ਬਣੀ ਹੋਈ ਹੈ। ਇਹ ਅੱਜ ਤੱਕ ਤੁਸੀਂ ਜਦੋਂ ਦੇ ਸ਼ਸਤਰ ਆਪਣੇ ਕੋਲ ਜਿਹੜੇ ਰੱਖੇ, ਕਦੇ ਵੀ ਯੂਜ਼ ਕੀਤਾ ਜਾਂ ਕੋਈ ਟ੍ਰੇਨਿੰਗ ਜਾਂ ਕੋਈ ਇਹਦਾ ਕੋਈ ਕਿੰਨਾ ਕੁ ਇਹਦਾ ਕੋਈ ਮਾਰ ਕਰ ਜਾਂਦਾ ਹੈ?
ਹਾਂ, ਅਭਿਆਸ ਕੀਤਾ ਹੈ, ਕਰਦੇ ਹੁੰਦੇ ਅਸੀਂ ਇਹ। ਜਿਵੇਂ ਉਰੇ ਦੀ ਲੈ ਕੇ ਉਹ ਸਾਹਮਣੇ ਬਿਲਡਿੰਗ ਤੱਕ ਮਾਰ ਆਰਾਮ ਨਾਲ ਪਾਰ ਕਰਾ ਦਾਂਗਾ ਇਹ।
ਅੱਛਾ ਜੀ।
ਕਰਾਣਾ ਹੋਏ ਤਾਂ, ਪਰ ਹੁਣ ਕਰਾ ਨਹੀਂ ਸਕਦੇ ਕਿਉਂਕਿ ਤਿੱਖੇ ਨੇ, ਕਿਸੇ ਦੇ ਖੁੱਭ ਜਾਣਾ ਇਹ।
ਹਾਂ, ਨਹੀਂ, ਬਹੁਤ ਤਿੱਖਾ ਹੈ।
ਹਾਂ।
ਇਹ ਕਿਸ ਚੀਜ਼ ਦਾ ਬਣਿਆ ਹੁੰਦਾ ਗਾੜੀ?
ਇਹ ਡਮੈਸਕਸ ਹੁੰਦਾ ਲੋਹਾ।
ਇਹ ਜੀ ਕੈਨੇਡਾ ਤੋਂ ਬਣਿਆ ਹੈ। ਖਾਲਸਾ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਕਿ ਸਿੰਘਾਂ ਤੋਂ ਜਿੰਨਾ ਚਿਰ ਸ਼ਸਤਰ ਨਹੀਂ ਤਾਂ ਸਿੰਘ ਨਹੀਂ ਹੈ। ਤੇ ਬਹੁਤ ਵਧੀਆ ਖਾਲਸਾ ਜੀ ਤਿਆਰ ਬਰ ਤਿਆਰ ਹੈ। ਅਨੰਦਪੁਰ ਸਾਹਿਬ ਹੋਲਾ ਮਹੱਲਾ ਜਿਹੜੇ ਚੱਲ ਰਿਹਾ ਤੇ ਨਾਲ ਆਪਣੀਆਂ ਜਿਹੜੀਆਂ ਪੂਰੀਆਂ ਫੌਜਾਂ ਨੂੰ ਤੇ ਸਿੰਘਾਂ ਨੂੰ, ਆਪਣੇ ਨੌਜਵਾਨਾਂ ਨੂੰ ਇੱਕ ਸੰਦੇਸ਼ ਦਿਓ।
ਇਹੀ ਆ ਭਾਈ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਆਹ ਦੁਨੀਆ ਦੇ ਕੰਮ ਕਿਸੇ ਕੰਮ ਨਹੀਂ ਆਣੇ ਹੈਗੇ ਆ। ਆਪਣਾ ਸਿੰਘ ਬਣੋ, ਮਰਨ ਵਾਲੇ ਗੁਰੂ ਨੂੰ ਮੂੰਹ ਦਿਖਾਣਾ ਆਪਾਂ। ਆਪਾਂ ਕਿਹੜਾ ਦੁਨੀਆ ਨੂੰ ਮੂੰਹ ਦਿਖਾਣਾ ਕਿਸੇ ਨੂੰ? ਦੁਨੀਆ ਨੇ ਕਿਸੇ ਨੇ ਨਾਲ ਨਹੀਂ ਜਾਣਾ ਤੁਹਾਡੇ। ਜਿੱਥੋਂ ਵੀ ਮਰੋਗੇ ਉੱਪਰ ਰੱਬ ਨੇ ਤੁਹਾਡੇ ਬਾਂਹ ਫੜਨੀ ਹੈ, ਕਿਸੇ ਨੇ ਨਹੀਂ ਫੜਨੀ ਹੈਗੀ।
ਖਾਲਸਾ ਜੀ ਨੇ ਨੌਜਵਾਨਾਂ ਨੂੰ ਵੀ ਸੰਦੇਸ਼ ਦਿੱਤਾ ਕਿ ਗੁਰੂ ਨਾਲ ਜੁੜੋ, ਗੁਰੂ ਵਾਲੇ ਬਣੋ, ਕਿਉਂਕਿ ਦਾੜ੍ਹੀਆਂ ਕੇਸ ਕਟਾ ਕੇ ਆਪਾਂ ਸੋਹਣੇ ਨਹੀਂ ਲੱਗਦੇ ਜਿੰਨੇ ਚਿਰ ਆਪਾਂ ਦਸਤਾਰਾਂ ਮਹਾਰਾਜ ਨੇ ਬਖਸ਼ੀਆਂ, ਦਸਤਾਰਾਂ ਦਾੜ੍ਹੀ ਬਣਾਓ ਤੇ ਉਹਦੇ ਨਾਲ ਆਪਾਂ ਸੁੰਦਰ ਦਿਖਾਂਗੇ। ਇਹ ਨਹੀਂ ਕਿ ਛੱਲੇ ਪਵਾ ਲਓ ਜਾਂ ਕਰੀਮਾਂ ਲਵਾ ਲਓ ਤੇ ਕਟਿੰਗ ਕਰਾ ਲਓ ਤਾਂ ਸੁੰਦਰ ਨਹੀਂ ਦਿਖਦੇ। ਗੁਰੂ ਮਹਾਰਾਜ ਵਾਲੇ ਬਣੋ ਤੇ ਸਿੱਖੀ ਨੂੰ ਆਪਾਂ ਨੂੰ, ਕਿਉਂਕਿ ਸਿੱਖੀ ਨਾਲ ਜਿਹੜਾ ਜੁੜਨਾ, ਸਾਡੇ ਦਸਵੇਂ ਪਾਤਸ਼ਾਹ ਨੇ ਆਪਾਂ ਨੂੰ ਬੜਾ ਵੱਡਾ ਸੰਦੇਸ਼ ਦਿੱਤਾ ਹੈ ਕਿ ਸਿੱਖੀ ਸਰੂਪ ਗੁਰੂ ਵਾਲੇ ਬਣੋ। ਤੇ ਬਹੁਤ ਬਹੁਤ ਧੰਨਵਾਦ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।